ਗੁਰੂ ਰਾਮਦਾਸ ਮਹਾਰਾਜ ਨਿਮਰਤਾ ਸਿੰਧ ਨੇ ਦਇਆ ਸਿੰਧ ਨੇ ਸਾ ਸੰਗਤ ਉਸ ਦਰ ਉੱਤੇ ਕੋਈ ਵੀ ਚਲਾ ਜਾਏ ਅਨ ਕੰਡੀਸ਼ਨਲ ਉਹਦੇ ਉੱਤੇ ਦਇਆ ਹੁੰਦੀ ਹੈ ਇਹ ਨਹੀਂ ਕਿ ਸਿੱਖੀ ਆਵੇ ਉਹਦਾ ਹੀ ਭਲਾ ਹੋਣਾ ਹੈ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਕੋਈ ਚਲਾ ਜਾਏ ਔਰ ਬੜੇ ਕਮਾਲ ਦੀ ਗੱਲ ਹੈ ਸਿੱਖਾ ਤੂੰ ਭਾਵਨਾ ਲੈ ਕੇ ਜਾਈ ਤੈਨੂੰ ਪਰਕਰਮ ਵਿੱਚ ਹੀ ਗੁਰੂ ਰਾਮਦਾਸ ਮਹਾਰਾਜ ਤੇ ਰੱਬ ਕਾਰਜ ਕਰਨ ਦੀ ਸਮਰੱਥਾ ਰ ਤੇਰੇ ਅੰਦਰ ਭਾਵਨਾ ਹੋਣੀ ਚਾਹੀਦੀ ਉਸ ਦਰ ਉਤੇ ਨਿਮਰਤਾ ਨਾਲ ਜਾਇ ਸ੍ਰੀ ਅੰਮ੍ਰਿਤਸਰ ਸਾਹਿਬ ਸ਼ਹਿਰ ਗੁਰੂ ਰਾਮਦਾਸ ਮਹਾਰਾਜ ਨੇ ਵਸਾਇਆ ਔਰ ਵਿਖੋ ਸਾ ਸੰਗਤ ਇੱਕ ਦਿਨ ਮੈਂ ਦਰਬਾਰ ਸਾਹਿਬ ਤੋਂ ਵੀ ਇਹ ਬੇਨਤੀ ਕਹੀ ਸੀ ਜਦੋਂ ਬੰਦਾ ਆਪਣਾ ਘਰ ਬਣਾਉਂਦਾ ਹੈ ਨਾ ਉਹ ਕੋਸ਼ਿਸ਼ ਕਰਦਾ ਹੈ ਮੇਰੇ ਘਰ ਦੀ ਕੁਰਸੀ ਉੱਚੀ ਰਵੇ ਦੂਜੇ ਨਾਲੋਂ ਘਰ ਉੱਚਾ ਹੋਵੇ ਮੇਰਾ ਘਰ ਦੂਜੇ ਨਾਲੋਂ ਉੱਚਾ ਹੋਵੇ ਪਾਣੀ ਨਾ ਆਵੇ ਮੇਰੇ ਘਰ ਦੀ ਕੁਰਸੀ ਦੂਜੇ ਨਾਲੋਂ ਉੱਚੀ ਹੋਵੇ ਨਵਾਂ ਬਣਾਏਗਾ ਗੁੰਡੀ ਨਾਲੋਂ 4 ਫੁੱਟ ਉੱਚਾ ਕਰਕੇ ਬਣਾਉਂਦਾ ਹੈ ਸ੍ਰੀ ਗੁਰੂ ਰਾਮਦਾਸ ਮਹਾਰਾਜ ਨੇ ਸ੍ਰੀ ਅਮਰitsar ਸਾਹਿਬ ਨਗਰ ਵਸਾਇਆ ਪਰ ਸਾਸ ਸੰਗਤ ਸਾਰੇ ਸ਼ਹਿਰ ਵਿੱਚੋਂ ਗੁਰੂ ਰਾਮਦਾਸ ਸਾਹਿਬ ਨੇ ਆਪਣਾ ਘਰ ਨੀਮਰ ਰੱਖਿਆ ਦੁਨੀਆਂ 'ਚ ਜਿੰਨੇ ਮੰਦਰ ਨੇ ਪੌੜੀਆਂ ਚੜ੍ਹ ਕੇ ਜਾਈਦਾ ਇੱਕ ਸਿਰਫ ਹਰੀ ਮੰਦਰ ਧੰਨ ਗੁਰੂ ਰਾਮਦਾਸ ਸਾਹਿਬ ਦਾ ਘਰ ਹੈ ਜਿੱਥੇ ਪੌੜੀਆਂ ਉੱਤਰ ਕੇ ਦਰਸ਼ਨ ਕਰਨੇ ਪੈਂਦੇ ਨੇ ਇਕ ਕੋਈ ਭਾਵ ਅਰਥ ਹੈ ਸਿੱਖਾਂ ਹੰਕਾਰ ਦੀ ਪੌੜੀ ਤੋਂ ਥੱਲੇ ਉਤਰੀ ਗੁਰੂ ਰਾਮਦਾਸ ਮਹਾਰਾਜ ਦੇ ਤੇਦਾਰ ਹੋਣਗੇ ਜਿੱਦਣ ਹੰਕਾਰ ਕਰਕੇ ਆਏਗਾ ਉਸ ਘਰ ਵਿੱਚੋਂ ਕੁਝ ਵੀ ਨਹੀਂ ਮਿਲੇ ਉੱਥੇ ਸਿਰਫ ਨਿਮਰਤਾ ਵਾਲਿਆਂ ਨੂੰ ਮਨ ਮਿਲਦਾ ਜਦੋਂ ਬਾਟਾ ਸ਼੍ਰੀ ਚਨ ਸਾਹਿਬ ਨੂੰ ਪਤਾ ਲੱਗਾ ਨਾ ਬਾਟ ਬੈਠਿਆ ਉਹ ਬਾਟ ਪਿੰਡ ਦਾ ਨਾਮ ਬਾਟ ਹੈ ਉਹਦਾ ਬਾਟ ਪਿੰਡ ਹੀ ਤਾਂ ਪਿਆ ਉਹਥੇ 62 ਸਾਲ ਬਾਬਾ ਸ਼੍ਰੀ ਚਨ ਸਾਹਿਬ ਰਹੇ ਉਹਨੂੰ ਪਤਾ ਲੱਗਾ ਕਿਵੇਂ ਮਹਾਰਾਜ ਤੋਡੇ ਗੁਰੂ ਨਾਨਕ ਸਾਹਿਬ ਪਿਤਾ ਮਹਾਰਾਜ ਦੇ ਤਖਤ ਉੱਤੇ ਕੋਈ ਚੌਥਾ ਪਾਦਸ਼ਾਹ ਬਹਿ ਗਿਆ। ਕਹਿੰਦੇ ਕਿ ਕੌਣ ਹੈ? ਕਹਿੰਦੇ ਜੀ ਸੁਣਿਆ ਲਾਹੌਰ ਤੋਂ ਆਇਆ ਹੈ ਉਹਦੇ ਮਾਂ ਪਿਓ ਬਚਪਨ ਵਿੱਚ ਹੀ ਛੋਟੇ ਹੁੰਦਿਆਂ ਮੁੱਕ ਗਏ ਸਨ। ਨਾਨੀ ਨੇ ਪਾਲਿਆ ਛੋਲੇ ਹੁੰਗੜੀਆਂ ਵੇਚਦਾ ਸੀ। ਬਾਅਦ ਵਿੱਚ ਗੁਰੂ ਅਮਰਦਾਸ ਮਹਾਰਾਜ ਨੇ ਦਮਾਦ ਬਣਾ ਲਿਆ। ਫਿਰ ਪਤਾ ਨਹੀਂ ਕਿ ਐਸੀ ਸੇਵਾ ਕੀਤੀ ਉਹ ਤਖਤ ਦੇ ਮਾਲਕ ਹੋ ਗਏ। ਤੇ ਬਾਬਾ ਸ੍ਰੀ ਚੰਨ ਸਾਹਿਬ ਆਪਣੇ ਚੇਲਿਆਂ ਨੂੰ ਕਹਿੰਦੇ ਵੇ ਘੁੰਗੜੀਆਂ ਵੇਚਣ ਵਾਲਾ ਗੁਰੂ ਮਾਨਕ ਦੇ ਸਿੰਘਾਸਨ ਦਾ ਮਾਲਕ ਹੋ ਗਿਆ ਅੱਜ ਤੱਕ ਜਿਹੜਾ ਵੀ ਉਸ ਸਿੰਘਾਸਨ ਤੇ ਬੈਠਾ ਹੈ ਉਹ ਅਮੀਰ ਘਰ ਚੋਂ ਆ ਕੇ ਬੈਠਾ ਹੈ ਇਤਿਹਾਸ ਪੜਿਓ ਸ੍ਰੀ ਗੁਰੂ ਅੰਗਦ ਦੇ ਮਹਾਰਾਜ ਪਰਵਾਰਕ ਤੌਰ ਤੇ ਅਮੀਰ ਨੇ ਕਿਉਂ ਉਹਨਾਂ ਦੇ ਪਿਤਾ ਜਿਹੜੇ ਨੇ ਉਹ ਬਾਦਾਂ ਫਿਰੂ ਮਲ ਜੀ ਸੰਗਰ ਪਿੰਡ ਤੋਂ ਲੈ ਕੇ ਜਿੱਥੇ ਖਡੂਰ ਸਾਹਿਬ ਦੇ ਨਾਲ ਸੰਗਰ ਖਡੂਰ ਹਰੀ ਕੇ ਪਤਨ ਮਖੂ ਤੱਕ ਇਹਨਾਂ ਪਿੰਡਾਂ ਵਿੱਚ ਵਪਾਰ ਸੀ ਬਾਬੇ ਫਿਰੂਮਲ ਆਪਣੇ ਪੁੱਤਰ ਦਾ ਨਾਮ ਹੀ ਲੈਣਾ ਇਸ ਲਈ ਰੱਖਿਆ ਸੀ ਕਿ ਮੇਰੇ ਪੁੱਤਰ ਦਾ ਨਾਮ ਲੈਣਾ ਹੋਏਗਾ ਇਹ ਲੋਕਾਂ ਤੋਂ ਲੈਣ ਵਾਲਾ ਹੋਏਗਾ ਕਿਸੇ ਦਾ ਦੇਣਦਾਰ ਨਹੀਂ ਦੂਜਿਆਂ ਤੋਂ ਲੈਣ ਵਾਲਾ ਹੀ ਹੋਏਗਾ ਫਿਰ ਸ੍ਰੀ ਗੁਰੂ ਅਮਰਦਾਸ ਮਹਾਰਾਜ ਪਰਵਾਰਕ ਤੌਰ ਤੇ ਭੱਲੇ ਅਮੀਰ ਨੇ ਉਹਨਾਂ ਕੋਲ ਧਨ ਦੌਲਤ ਜਾਇਦਾਦ ਬਧਾਰਤ ਹੈ ਪਰ ਅਜ ਸਾਸ ਸੰਗਤ ਚੌਥਾ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਤੇ ਤਾਂ ਅਤਿਅੰਤ ਘਰ ਦੀ ਗਰੀਬੀ ਹੈ 8 ਸਾਲ ਦੀ ਉਮਰ ਤੋਂ ਘੁੰਗੜੀਆਂ ਵੇਚਦੇ ਨੇ ਕਿਰਤ ਕਰਦੇ ਨੇ ਘੁੰਗਣੀਆਂ ਵੇਚ ਕੇ ਗੁਜ਼ਾਰਾ ਕਰਦੇ ਰਹੇ ਨਾਨੀ ਨਾਲ ਸ਼ੰਨ ਪੁੱਲੀ ਵਿੱਚ ਰਹਿੰਦੇ ਰਹੇ ਅੱਜ ਬਾਬੇ ਸ੍ਰੀ ਚੰਦ ਨੇ ਸੁਣਿਆ ਐਨੇ ਗਰੀਬ ਘਰ ਚੋਂ ਗੁਰੂ ਨਾਨਕ ਸਾਹਿਬ ਤੇ ਸਿੰਘਾਸਣ ਤੇ ਕੌਣ ਬਹਿ ਗਿਆ ਚਲੋ ਜਾ ਕੇ ਵੇਖੀਏ ਜਦੋਂ ਸ੍ਰੀ ਅਮਰitsar ਸਾਹਿਬ ਆਏ ਨਾ ਇਤਿਹਾਸ ਕਹਿੰਦਾ ਹੈ ਸੰਗਤ ਜੁੜੀ ਹੈ ਤੱਕ ਸਿੰਘਾਸਣ ਤੇ ਗੁਰੂ ਰਾਮਦਾਸ ਮਹਾਰਾਜ ਬੈਠੇ ਨੇ ਬਾਬਾ ਸ਼੍ਰੀਚੰਦ ਆਪਣੇ ਚੇਲਿਆਂ ਨਾਲ ਮਸਤ ਝਾਲ ਵਿੱਚ ਆਏ ਉਮਰ ਵੀ ਵੱਡੀ ਐ ਤਪੱਸਿਆ ਵੀ ਐ ਕਿਉ ਗੁਰੂ ਰਾਨਕ ਸਾਹਿਬ ਦੇ ਪੁੱਤਰ ਨੇ ਜਿੱਦੇ ਆਕੇ ਗੁਰੂ ਰਾਮਦਾਸ ਮਹਾਰਾਜ ਦੇ ਸਾਹਮਣੇ ਖਲੋ ਗਏ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਵੇਖਿਆ ਬਾਬਾ ਸ਼੍ਰੀਚੰਦ ਸਾਹਿਬ ਆਏ ਨੇ ਤਖਤ ਤੋਂ ਉੱਠ ਕੇ ਗੁਰੂ ਰਾਮਦਾਸ ਮਹਾਰਾਜ ਵੀ ਹੱਥ ਜੋੜ ਕੇ ਅਦਬ ਕੀਤਾ ਨਾ ਤੇ ਬਾਬਾ ਸ਼੍ਰੀਚੰਦ ਬੋਲੇ ਤੂੰ ਗੁਰੂ ਰਾਮਦਾਸ ਐ ਉਮਰ ਵਿੱਚ ਵੱਡੇ ਨੇ ਬਾਬਾ ਸ਼੍ਰੀਚੰਦ ਦੋਨਿਓ ਗੁਰੂ ਰਾਮਦਾਸ ਅਕੋ ਸ੍ਰੀ ਗੁਰੂ ਰਾਮਦਾਸ ਮਹਾਰਾਜ ਅਦਵ ਨਾਲ ਹੱਥ ਜੋੜ ਨਿਮਰਤਾਜ ਕਹਿੰਦੇ ਜੀ ਮੈਨੂੰ ਹੀ ਗੁਰੂ ਨਾਨਕ ਦੇ ਘਰ ਦਾ ਚੱਕਰ ਗੁਰੂ ਰਾਮਦਾਸ ਕਹਿੰਦੇ ਮੈਨੂੰ ਹੀ ਗੁਰੂ ਨਾਨਕ ਦੇ ਘਰ ਦਾ ਗੋਲਾ ਗੁਰੂ ਰਾਮਦਾਸ ਕਹਿੰਦੇ ਤੇ ਬਾਬਾ ਸ੍ਰੀ ਚੰਗ ਕਹਿੰਦੇ ਪਰਖਾ ਦਾਣਾ ਬਹੁਤ ਲੰਬਾ ਵਧਾਇਆ ਇਹ ਦਾੜਾ ਇੰਨਾ ਲੰਬਾ ਕਿਉਂ ਵਧਾਇਆ ਸਾਰੀ ਸੰਗਤ ਵੇਖੇ ਤੇ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਨੇ ਅਦਮ ਨਾਲ ਜਵਾਬ ਦਿੱਤਾ ਜੀ ਇਹ ਦਾੜਾ ਟੋਡੇ ਵਰਗੇ ਮਹਾਂਪੁਰਸ਼ਾਂ ਦੇ ਚਰਨ ਝਾੜਨ ਵਾਸਤੇ ਇੰਨੀ ਗੱਲ ਸੁਣ ਤੋਂ ਬਾਅਦ ਬਾਬੇ ਸ਼੍ਰੀ ਚੰਦ ਦਾ ਦਿਲ ਫਿਸ ਗਿਆ ਖੜੇ ਖਲੋਤੇ ਤਪਸਵੀ ਬਾਬਾ ਸ਼੍ਰੀ ਚੰਦ ਸਾਹਿਬ ਗਰਦਨ ਸਿਰ ਝੁਕ ਗਿਆ ਅੱਖਾਂ ਵਿੱਚ ਵਿਰਾਗ ਭਰ ਗਿਆ ਇੱਕੋ ਗੱਲ ਕਈ ਭਾਈ ਜੇਠਾ ਗੁਰੂ ਰਾਮਦਾਸ ਸਾਹਿਬ ਤੋ ਟੀ ਨਿਮਰਤਾ ਨੇ ਸਾਡਾ ਘਰ ਲੁੱਟ ਲਿਆ ਜਿਹੜਾ ਮਾੜਾ ਮੋਟਾ ਮੇਰੇ ਕੋਲ ਸੀ ਨਾ ਕੋਈ ਤਪੱਸਿਆ ਜੋ ਵੀ ਤੂੰ ਖੋਲਿਆ ਸਕਦਾ ਪਾਈ ਸੰਤੋਖ ਸਿੰਘ ਗੁਰਮ ਪਰ ਸੰਗ ਲਿਖਿਆ ਕਹਿੰਦੇ ਆਉਂਦਿਆਂ ਬਾਬਾ ਸ਼੍ਰੀ ਚੰਦ ਬੋਲੇ ਸ਼੍ਰੀ ਚੰਦ ਤਬ ਗਿਰਾ ਉਚਾਰੀ ਗਿਰਾਉਚਾਰੀ ਦਾ ਅਰਥ ਮੂਤੋ ਬੋਲੂ ਬੋਲੇ ਕਿ ਸ਼੍ਰੀ ਚੰਦ ਤਬ ਗਿਰਾ ਉਚਾਰੀ ਕਹੇ ਵਧਾਇਓ ਦਾੜੀ ਭਾਰੀ ਇੰਨਾ ਲੰਬਾ ਦਾੜਾ ਕਿਉਂ ਵਧਾਇਆ ਹੋਇਆ ਅਗੋਂ ਗੁਰੂ ਰਾਮਦਾਸ ਮਹਾਰਾਜ ਰਾਮਦਾਸ ਗੁਰ ਨਿਮਰ ਹੋਵੇ ਕਹੋ ਕਿ ਆਪਕੇ ਸਾਧੂ ਜੋ ਹੈ ਤਿਨ ਕੇ ਚਰਨ ਪੋਚਨੇ ਕਰਨ ਇਮ ਕੈ ਲਗੇ ਚਰਨ ਤੇ ਚਾਨਨ ਤੁਹਾਡੇ ਵਰਗੇ ਸਾਧੂਆਂ ਦੇ ਚਰਨ ਝਾੜਨ ਵਾਸਤੇ ਇੰਨੀ ਨਿਮਰਤਾ ਨਾਲ ਜਦੋਂ ਬੋਲ ਕੈ ਬਬੇ ਸ਼੍ਰੀ ਚੰਦ ਨੇ ਵੀ ਝੁੱਕ ਕੇ ਮੱਥਾ ਟੇਕ ਕੇ ਇੱਕ ਗੱਲ ਕਹੀ ਗੁਰੂ ਰਾਮਦਾਸ ਤੁਹਾਡੀ ਨਿਮਰਤਾ ਨੇ ਸਾਡਾ ਘਰ ਲੁੱਟ ਲਿਆ ਕਹਿੰਦੇ ਸ਼੍ਰੀ ਚੰਦ ਖੁਸ਼ ਹੋਏ ਉਚਾਰ ਨਿਮਰਤਾ 'ਚ ਖੁਸ਼ ਹੋ ਕੇ ਬੁੱਲੇ ਫਿਰ ਸ਼੍ਰੀ ਚੰਦ ਖੁਸ਼ ਹੋਏ ਉਚਾਰਾਂ ਇਸੀ ਤੌਰ ਘਰ ਲੁੱਟਿਓ ਹਮਾਰਾ ਜੋ ਬਾਕੀ ਤੇ ਕੁਛ ਮੋਮੇ ਸੋ ਬਿਸ਼ੀਨ ਲਈ ਸਭ ਤੋਂ ਨੇ ਜਿਹੜੀ ਮਾੜੀ ਮੋਟੀ ਸੀ ਮੇਰੇ ਕੋਲ ਅਜੋ ਵੀ ਤਪੱਸਿਆ ਸਭ ਖੋਲਿਆ ਗੁਰੂ ਰਾਮਦਾਸ ਜੋ ਕੋਈ ਸੀ ਟੋਡੀ ਨਿਮਰਤਾ ਨੇ ਸਭ ਕੁਝ ਲੁੱਟ ਲਿਆ ਸਾ ਸੰਗਤ ਨਿਮਰਤਾ ਸਭ ਤੋਂ ਵੱਡੀ ਦਾਤ ਹੈ ਕਿ ਗੁਰੂ ਦੇ ਘਰ ਚੋਂ ਜਰੂਰ ਮੰਗਿਓ ਸਿੱਖਾਂ ਦਾ ਮਨ ਨੀਮਾ ਮਤ ਜੀ ਗੁਰੂ ਬਖਸ਼ਿਸ਼ ਕਰੇ ਜਿਹੜਾ ਮਨ ਕਰਕੇ ਨਿਰਮਨਤਾ ਵਿੱਚ ਰਹਿੰਦਾ ਨਿਮਰਤਾ ਨਾਲ ਜੋ ਮਰਜੀ ਜਾ ਕੇ ਮੰਗਲਿਓ ਗੁਰੂ ਨੇ ਅਨ ਕੰਡੀਸ਼ਨਲ ਲਿਖਿਆ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ ਨਾਨਕ ਦਾਸ ਮੁਖ ਤੇ ਜੋ ਬੋਲੇ ਇਹੀ ਉਹੀ ਸੱਚ ਹੋਵੇ ਸੱਚ ਕੇ